ਬਚਪਨ ਦਾ ਸਮਾਂ ਉਹ ਸਮਾਂ ਹੁੰਦਾ ਹੈ ਜਦੋਂ ਮਨ ਕੋਰੇ ਕਾਗਜ਼ ਵਾਂਗ ਹੁੰਦਾ ਹੈ। ਉਸ ਉੱਤੇ ਜੋ ਵੀ ਲਿਖਿਆ ਜਾਵੇ, ਉਹ ਉਮਰ ਭਰ ਲਈ ਮਨ ਵਿੱਚ ਛਪ ਜਾਂਦਾ ਹੈ। ਜੇ ਅਸੀਂ ਬੱਚਿਆਂ ਨੂੰ ਛੋਟੀ ਉਮਰ ਤੋਂ ਹੀ ਪਾਠ ਦੀ ਆਦਤ ਪਾ ਦਈਏ, ਤਾਂ ਉਹ ਗੁਰਬਾਣੀ ਨੂੰ ਸਿਰਫ ਸ਼ਬਦਾਂ ਦੀ ਰੱਟ ਨਹੀਂ, ਸੱਚੀ ਜੀਵਨ ਰਾਹਦਾਰੀ ਵਜੋਂ ਅਪਣਾਉਂਦੇ ਹਨ, ਕਿਉਂਕਿ ਬੱਚੇ ਜੋ ਦੇਖਦੇ ਹਨ, ਉਹੀ ਸਿੱਖਦੇ ਹਨ। ਇਸ ਲਈ ਸਭ ਤੋਂ ਪਹਿਲੀ ਗੱਲ, ਮਾਪਿਆਂ ਨੂੰ ਖੁਦ ਪਾਠ ਕਰਨਾ ਚਾਹੀਦਾ ਹੈ। ਜੇਕਰ ਮਾਪਿਓ ਰੋਜ਼ ਬੈਠ ਕੇ ਪਾਠ ਕਰ ਰਹੇ ਹੋਣ, ਤਾਂ ਬੱਚਾ ਵੀ ਖੁਦ ਥੋੜ੍ਹਾ-ਥੋੜ੍ਹਾ ਉਚਾਰਨ ਕਰਨਾ ਸਿੱਖ ਲੈਂਦਾ ਹੈ। ਅਕਸਰ ਮਾਪੇ ਗਲਤੀ ਇਹ ਕਰਦੇ ਹਨ ਕਿ ਪਾਠ ਨੂੰ ਇੱਕ ਡਿਊਟੀ ਜਾਂ ਜ਼ਿੰਮੇਵਾਰੀ ਵਾਂਗ ਪੇਸ਼ ਕਰਦੇ ਹਨ, ਪਰ ਬੱਚਿਆਂ ਵਿੱਚ ਗੁਰਬਾਣੀ ਲਈ ਪਿਆਰ, ਆਦਰ ਅਤੇ ਰੁਚੀ ਪੈਦਾ ਕਰਨ ਦੀ ਲੋੜ ਹੁੰਦੀ ਹੈ। ਇਸ ਲਈ ਪਾਠ ਨੂੰ ਮਨੋਰੰਜਕ ਅਤੇ ਦਿਲਚਸਪ ਬਣਾ ਕੇ ਬੱਚਿਆਂ ਨੂੰ ਸਿਖਾਉਣਾ ਚਾਹੀਦਾ ਹੈ। ਰਾਗ ਵਿੱਚ ਗਾ ਕੇ, ਕਹਾਣੀਆਂ ਦੇ ਰਾਹੀਂ ਜਾਂ ਰੰਗੀਨ ਪਿਕਚਰ ਕਿਤਾਬਾਂ ਜਾਂ ਇਤਿਹਾਸਿਕ ਕਿਤਾਬਾਂ ਨਾਲ ਜਦ ਗੁਰਬਾਣੀ ਸਿਖਾਈ ਜਾਂਦੀ ਹੈ, ਤਾਂ ਉਹ ਆਤਮਿਕ ਸਿੱਖਿਆ ਇੱਕ ਰੁਝਾਨ ਬਣ ਜਾਂਦੀ ਹੈ। ਹਰ ਦਿਨ ਇੱਕ ਦੋ ਸ਼ਬਦ ਹੀ ਸਿਖਾਓ, ਪਰ ਉਹਨਾਂ ਦਾ ਅਰਥ ਵੀ ਸਮਝਾਓ, ਤਾਂ ਜੋ ਬੱਚੇ ਗੁਰਬਾਣੀ ਨਾਲ ਰਿਸ਼ਤਾ ਬਣਾਉਣ ਲੱਗਣ। ਗੁਰਬਾਣੀ ਸਿਰਫ ਉਚਾਰਨ ਲਈ ਨਹੀਂ, ਮਨ ਅਤੇ ਆਤਮਾ ਨੂੰ ਸੰਭਾਲਣ ਲਈ ਹੈ। ਜੇ ਬੱਚਿਆਂ ਨੂੰ ਛੋਟੀ ਉਮਰ ਤੋਂ ਹੀ ਪਾਠ ਦੀ ਆਦਤ ਪਾਈ ਜਾਵੇ, ਤਾਂ ਉਹ ਮਾੜੇ ਹਾਲਾਤਾਂ ਵਿੱਚ ਵੀ ਗੁਰੂ ਦੀ ਬਾਣੀ ਤੋਂ ਹੌਸਲਾ ਲੈਂਦੇ ਹਨ। ਇਹ ਆਦਤ ਉਹਨਾਂ ਨੂੰ ਨੈਤਿਕਤਾ, ਸ਼ਾਂਤੀ ਅਤੇ ਭਰੋਸੇ ਨਾਲ ਭਰ ਦਿੰਦੀ ਹੈ। ਆਉਣ ਵਾਲੇ ਸਮੇਂ ਵਿੱਚ ਜਦ ਜ਼ਿੰਦਗੀ ਦੇ ਚੈਲੰਜ ਆਉਣਗੇ, ਤਾਂ ਗੁਰਬਾਣੀ ਉਹਨਾਂ ਦੇ ਜੀਵਨ ਵਿੱਚ ਸਹੀ ਰਾਹ ਦਿਖਾਉਣ ਵਾਲੀ ਰੋਸ਼ਨੀ ਬਣਦੀ ਹੈ। ਜਿਵੇਂ ਕਿ ਜਦੋਂ ਇੱਕ ਨੌਜਵਾਨ, ਜਿਸ ਨੇ ਛੋਟੀ ਉਮਰ ਤੋਂ ਸੋਹਿਲਾ ਸਾਹਿਬ ਕਰਨਾ ਨਹੀਂ ਛੱਡਿਆ, ਜਦੋਂ ਜ਼ਿੰਦਗੀ ਦੇ ਤਣਾਅ ਭਰੇ ਮਾਹੌਲ ਵਿੱਚ ਡਿਪਰੈਸ਼ਨ ਵਿੱਚ ਆਇਆ, ਤਾਂ ਉਸਨੇ ਦੱਸਿਆ ਕਿ ਮੇਰੀ ਹਾਰ ਦੀ ਘੜੀ ਵਿੱਚ ਗੁਰਬਾਣੀ ਨੇ ਮੈਨੂੰ ਮਜ਼ਬੂਤੀ ਨਾਲ ਉੱਠਣ ਦਾ ਹੌਸਲਾ ਦਿੱਤਾ। ਇਸ ਲਈ ਅੱਜ ਤੋਂ ਹੀ ਸ਼ੁਰੂ ਕਰੋ ਅਤੇ ਆਪਣੇ ਬੱਚੇ ਨੂੰ ਇੱਕ ਸ਼ਾਨਦਾਰ ਭਵਿੱਖ ਦਾ ਰਾਹ ਦਿਖਾਓ, ਬਾਣੀ ਨਾਲ ਜੋੜੋ। ਸਤਿ ਸ਼੍ਰੀ ਅਕਾਲ।